ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਹਾਂ ਲੁਧਿਆਣੇ ਵੇਰਕਾ ਪਲਾਂਟ 'ਚ, ਵੇਰਕਾ ਡੇਅਰੀ 'ਚ, ਯਾਨੀ ਕਿ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਉੱਥੋਂ ਦਾ ਕੰਮ ਕਿੱਦਾਂ ਕਰਦੇ ਆ। ਤੇ ਆਓ ਚੱਲਦੇ ਹਾਂ ਵੇਰਕਾ ਡੇਅਰੀ ਨੂੰ। ਹੁਣ ਆਪਾਂ ਚੱਲੇ ਸੀਗੇ ਜੀ ਕੰਟੀਨ 'ਚ ਰੋਟੀ ਖਾਣ ਵਾਸਤੇ। ਇੱਥੇ ਕੰਟੀਨ ਬਣੀ ਵੀ ਆ, 10 ਰੁਪਈਏ 'ਚ ਰੋਟੀ ਮਿਲਦੀ ਆ, 10 ਰੁਪਈਆਂ 'ਚ ਚਾਰ ਰੋਟੀਆਂ, ਦਾਲ ਤੇ ਦਹੀਂ। ਆ ਸਾਹਮਣੇ ਕੰਟੀਨ ਆ ਜੀ, ਤੁਹਾਨੂੰ ਦਿਖਾਉਣੇ ਆ। ਆਹ ਆ ਸਾਹਮਣੇ ਵੇਰਕਾ ਡੇਅਰੀ ਦੀ ਕੰਟੀਨ ਆ। ਸੀ ਰੋਟੀ ਖਾ ਕੇ ਬਾਹਰ, ਕਿਉਂਕਿ ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ, ਅਲਾਉਡ ਨਹੀਂ ਹੈਗੀ ਵੀਡੀਓ ਬਣਾਉਣੀ। ਰੋਟੀ ਖਾ ਕੇ ਆਪਾਂ ਆ ਗਏ ਸੀ ਬਾਹਰ, ਤੁਹਾਨੂੰ ਦਿਖਾਉਣੇ ਬਾਹਰਲਾ ਵਿਊ ਵੇਰਕਾ ਡੇਅਰੀ ਦਾ। ਆਹ ਸਾਹਮਣੇ ਦੁੱਧ ਵਾਲੀਆਂ ਗੱਡੀਆਂ ਲੱਗਦੀਆਂ ਜੀ, ਇੱਥੇ ਗੱਡੀਆਂ ਸਾਫ਼ ਹੁੰਦੀਆਂ। ਆਹ ਸਾਰੀਆਂ ਗੱਡੀਆਂ ਖੜੀਆਂ ਦੁੱਧ ਵਾਲੀਆਂ, ਜਿਹੜੀਆਂ ਆਪਣੇ ਪਿੰਡਾਂ 'ਚੋਂ ਦੁੱਧ ਚੱਕਦੀਆਂ ਗੱਡੀਆਂ, ਇਹ ਉਹ ਆ। ਇੱਥੇ ਇਹਨਾਂ ਨੂੰ ਸਾਫ਼ ਕਰਦੇ ਟੈਂਕਾਂ ਨੂੰ। ਆਪਾਂ ਇੱਦਾਂ ਗੰਢਾਂ ਮਾਰਦੀਆਂ ਜੀ, ਸੁੱਕੇ ਦੁੱਧ ਦੇ ਜਿਹੜੇ ਪੈਕਟ ਆ ਉਹਨਾਂ ਨੂੰ ਆ ਗੰਢਾਂ ਦਿੰਦੇ ਆ। ਆ ਇੱਥੋਂ ਦੀ ਆਉਂਦਾ ਜੀ ਸੁੱਕਾ ਦੁੱਧ। ਆ ਰਹੀ ਮਸ਼ੀਨ ਸੁੱਕੇ ਦੁੱਧ ਵਾਲੀ। ਆ ਇੱਧਰ ਕੰਡਾ ਕਰਕੇ 25 ਕਿਲੋ ਦੀ ਥੈਲੀ ਕਰਕੇ ਪੈਕ, ਉਸ ਤੋਂ ਬਾਅਦ 'ਚੋਂ ਸਾਹਮਣੇ ਸਿਉਣ ਵੱਜ ਜਾਂਦੀ ਆ।
ਆਪਣੀ ਡਿਊਟੀ ਹੋ ਗਈ ਸੀਗੀ ਜੀ ਖਤਮ, ਹੁਣ ਆਪਾਂ ਚੱਲਦੇ ਘਰ ਨੂੰ।